ਟਰੈਫਿਕ ਪੁਲਿਸ ਨੇ ਨਾਕਾ ਲਾ ਕੱਟੇ ਚਲਾਨ, ਕੁੜੀਆਂ ਦੇ ਛੁੱਟੀ ਦੇ ਟਾਈਮ ਤੰਗ ਕਰਦੇ ਸੀ ਭੂੰਡ ਆਸ਼ਕ। ਤਸਵੀਰਾਂ ਜੰਡਿਆਲਾ ਗੁਰੂ ਦੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੇ ਬਾਹਰ ਦੀਆਂ ਨੇ, ਜਿੱਥੇ ਟਰੈਫਿਕ ਪੁਲਿਸ ਜੰਡਿਆਲਾ ਵੱਲੋਂ ਵਿਸ਼ੇਸ਼ ਨਾਕਾ ਲਗਾ ਕੇ ਚਲਾਨ ਕੱਟੇ ਗਏ ਨੇ। ਪ੍ਰਿੰਸੀਪਲ ਮੈਡਮ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵੱਲੋਂ ਦਿੱਤੀਆਂ ਗਈਆਂ ਸ਼ਿਕਾਇਤਾਂ ਨੂੰ ਦੇਖਦੇ ਹੋਏ ਭੂੰਡ ਆਸ਼ਕ ਜਦੋਂ ਕੰਨਿਆ ਸਕੂਲ ਛੁੱਟੀ ਹੁੰਦੀ ਹੈ ਤਾਂ ਉਹਨਾਂ ਨੂੰ ਤੰਗ ਕਰਦੇ ਸੀ, ਜਿਸ ਕਾਰਨ ਕਈ ਵਾਰ ਲੜਕੀਆਂ ਦੇ ਮਾਂ-ਬਾਪਾਂ ਨੇ ਪ੍ਰਿੰਸੀਪਲ ਮੈਡਮ ਨੂੰ ਸ਼ਿਕਾਇਤ ਕੀਤੀ, ਜਿਸ ਉਪਰੰਤ ਟਰੈਫਿਕ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ ਤੇ ਉਹਨਾਂ ਦੇ ਮੌਕੇ ਉੱਪਰ ਤਕਰੀਬਨ 10 ਚਲਾਨ ਕੱਟੇ ਨੇ।
ਫੋਨ ਕਰਦੇ ਵੀ ਇੱਥੇ ਬਹੁਤ ਸਾਰੇ ਜਿਹੜੇ ਮੁੰਡੇ ਆ, ਤਿੰਨ ਤਿੰਨ, ਦੋ ਦੋ ਚੜ੍ਹ ਕੇ ਆ ਗਏ। ਜਦੋਂ ਲੜਕੀਆਂ ਨੂੰ ਛੁੱਟੀ ਹੁੰਦੀ 1, 1:30 ਵਜੇ ਤੇ ਬਹੁਤ ਤੰਗ ਕਰਦੇ ਆ। ਅੱਗੇ ਵੀ ਅਸੀਂ ਇੱਕ ਦਿਨ ਨਾਕਾ ਲਾ ਕੇ ਉਦੋਂ ਅੱਠ ਨੌ ਚਲਾਨ ਕੀਤੇ ਸੀ, ਅੱਜ ਵੀ ਅਸੀਂ 10 ਚਲਾਨ ਕੀਤੇ।
ਅੱਜ ਕਿੰਨੇ ਕੁ ਚਲਾਨ ਜਿਹੜੇ ਆਪਾਂ ਕੱਟੇ ਇੱਥੇ?
ਹੁਣ ਤੱਕ 10 ਕੁ ਕੱਟਦੇ ਆ। ਪਹਿਲਾਂ ਅਸੀਂ ਬਨਾਲੇ ਸਕੂਲ ਦੇ ਬਾਹਰ ਗਏ ਹਾਂ, ਉੱਥੇ ਸੱਤ ਕੱਟ ਗਏ।
ਉਹਦੇ ਚ ਚਲਾਨ ਜਿਹੜੇ ਆ ਕੋਈ ਨਾਬਾਲਗਾਂ ਦੇ ਬੱਚਿਆਂ ਦੇ ਵੀ ਹੈਗੇ ਕਿ ਕਿਸੇ ਹੋਰ ਦੇ ਵੀ ਨਾਲ?
ਨਹੀਂ, ਅਜੇ ਤੱਕ ਨਾਬਾਲਗ ਦਾ ਕੋਈ ਨਹੀਂ ਕੱਟਿਆ। ਜੇ ਕੱਟਾਂਗੇ ਤੁਹਾਡੇ ਤੇ ਦੱਸ ਦਾਂਗੇ।
ਸਰ, ਕਿੰਨੇ ਚਲਾਨ ਕੱਟੇ ਗਏ ਹੋਏ ਨੇ ਅੱਜ?
ਸਾਡੇ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਚਰਨਜੀਤ ਸਿੰਘ ਜੀ ਆਈਪੀਐਸ, ਉਹਨਾਂ ਦੇ ਹਦਾਇਤਾਂ ਮੁਤਾਬਕ ਅਸੀਂ ਇਹ ਟ੍ਰੈਫਿਕ ਸਟਾਫ ਵੱਲੋਂ ਨਾਕਾ ਲਾਇਆ ਗਿਆ।
ਟਰੈਫਿਕ ਪੁਲਿਸ ਨੇ ਨਾਕਾ ਲਾ ਕੱਟੇ ਚਲਾਨ, ਕੁੜੀਆਂ ਦੇ ਛੁੱਟੀ ਦੇ ਟਾਈਮ ਤੰਗ ਕਰਦੇ ਸੀ ਭੂੰਡ ਆਸ਼ਕ। ਤਸਵੀਰਾਂ ਜੰਡਿਆਲਾ ਗੁਰੂ ਦੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੇ ਬਾਹਰ ਦੀਆਂ ਨੇ, ਜਿੱਥੇ ਟਰੈਫਿਕ ਪੁਲਿਸ ਜੰਡਿਆਲਾ ਵੱਲੋਂ ਵਿਸ਼ੇਸ਼ ਨਾਕਾ ਲਗਾ ਕੇ ਚਲਾਨ ਕੱਟੇ ਗਏ ਨੇ। ਪ੍ਰਿੰਸੀਪਲ ਮੈਡਮ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵੱਲੋਂ ਦਿੱਤੀਆਂ ਗਈਆਂ ਸ਼ਿਕਾਇਤਾਂ ਨੂੰ ਦੇਖਦੇ ਹੋਏ ਭੂੰਡ ਆਸ਼ਕ ਜਦੋਂ ਕੰਨਿਆ ਸਕੂਲ ਛੁੱਟੀ ਹੁੰਦੀ ਹੈ ਤਾਂ ਉਹਨਾਂ ਨੂੰ ਤੰਗ ਕਰਦੇ ਸੀ, ਜਿਸ ਕਾਰਨ ਕਈ ਵਾਰ ਲੜਕੀਆਂ ਦੇ ਮਾਂ-ਬਾਪਾਂ ਨੇ ਪ੍ਰਿੰਸੀਪਲ ਮੈਡਮ ਨੂੰ ਸ਼ਿਕਾਇਤ ਕੀਤੀ, ਜਿਸ ਉਪਰੰਤ ਟਰੈਫਿਕ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ ਤੇ ਉਹਨਾਂ ਦੇ ਮੌਕੇ ਉੱਪਰ ਤਕਰੀਬਨ 10 ਚਲਾਨ ਕੱਟੇ ਨੇ।
ਫੋਨ ਕਰਦੇ ਵੀ ਇੱਥੇ ਬਹੁਤ ਸਾਰੇ ਜਿਹੜੇ ਮੁੰਡੇ ਆ, ਤਿੰਨ ਤਿੰਨ, ਦੋ ਦੋ ਚੜ੍ਹ ਕੇ ਆ ਗਏ। ਜਦੋਂ ਲੜਕੀਆਂ ਨੂੰ ਛੁੱਟੀ ਹੁੰਦੀ 1, 1:30 ਵਜੇ ਤੇ ਬਹੁਤ ਤੰਗ ਕਰਦੇ ਆ। ਅੱਗੇ ਵੀ ਅਸੀਂ ਇੱਕ ਦਿਨ ਨਾਕਾ ਲਾ ਕੇ ਉਦੋਂ ਅੱਠ ਨੌ ਚਲਾਨ ਕੀਤੇ ਸੀ, ਅੱਜ ਵੀ ਅਸੀਂ 10 ਚਲਾਨ ਕੀਤੇ।
ਅੱਜ ਕਿੰਨੇ ਕੁ ਚਲਾਨ ਜਿਹੜੇ ਆਪਾਂ ਕੱਟੇ ਇੱਥੇ?
ਹੁਣ ਤੱਕ 10 ਕੁ ਕੱਟਦੇ ਆ। ਪਹਿਲਾਂ ਅਸੀਂ ਬਨਾਲੇ ਸਕੂਲ ਦੇ ਬਾਹਰ ਗਏ ਹਾਂ, ਉੱਥੇ ਸੱਤ ਕੱਟ ਗਏ।
ਉਹਦੇ ਚ ਚਲਾਨ ਜਿਹੜੇ ਆ ਕੋਈ ਨਾਬਾਲਗਾਂ ਦੇ ਬੱਚਿਆਂ ਦੇ ਵੀ ਹੈਗੇ ਕਿ ਕਿਸੇ ਹੋਰ ਦੇ ਵੀ ਨਾਲ?
ਨਹੀਂ, ਅਜੇ ਤੱਕ ਨਾਬਾਲਗ ਦਾ ਕੋਈ ਨਹੀਂ ਕੱਟਿਆ। ਜੇ ਕੱਟਾਂਗੇ ਤੁਹਾਡੇ ਤੇ ਦੱਸ ਦਾਂਗੇ।
ਸਰ, ਕਿੰਨੇ ਚਲਾਨ ਕੱਟੇ ਗਏ ਹੋਏ ਨੇ ਅੱਜ?
ਸਾਡੇ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਚਰਨਜੀਤ ਸਿੰਘ ਜੀ ਆਈਪੀਐਸ, ਉਹਨਾਂ ਦੇ ਹਦਾਇਤਾਂ ਮੁਤਾਬਕ ਅਸੀਂ ਇਹ ਟ੍ਰੈਫਿਕ ਸਟਾਫ ਵੱਲੋਂ ਨਾਕਾ ਲਾਇਆ ਗਿਆ।